मैं कल डॉक्टर साहब वाली ने बनाई थी।
ਬਸ ਠੀਕ ਹੈ, ਪਾ ਦੇ ਫਿਰ, ਉਹ ਵੀ ਪਾ ਦੇ। ਆ ਸਿਰਾ ਬੰਨ ਕੇ ਪੀਲੀ ਵਾਲੀ ਸੈਂਟਰ 'ਚ ਪਾ ਦਾਂਗੇ।
हाँ, वही कह रहे हैं और क्या।
ਇਹ ਗਊ ਮਾਤਾ ਸਾਡੇ ਕੋਲ 4-5 ਦਿਨ ਪਹਿਲਾਂ ਮਿਲਟਰੀ ਤੋਂ ਆਈ ਸੀ। ਅਸੀਂ ਇਹਨੂੰ ਉੱਥੋਂ ਲਿਆਂਦਾ ਸੀ, ਦਬਲਾਨ ਪਿੰਡ ਦੇ ਨੇੜੋਂ ਆਰਮੀ ਦੇ ਬਾਰਡਰ ਰੇਂਜ ਤੋਂ ਲਿਆਂਦਾ ਸੀ ਅਸੀਂ ਇਹਨੂੰ। ਇਹ ਵਿਚਾਰੀ ਬੜੀ ਤਕਲੀਫ 'ਚ ਹੈਗੀ ਆ। ਇਹਦੀ ਦੋਨੇ ਲੱਤਾਂ ਪਿਛਲੀਆਂ ਕੰਮ ਨਹੀਂ ਕਰ ਰਹੀਆਂ, ਇਹ ਖੜ੍ਹੀ ਨਹੀਂ ਹੁੰਦੀ। ਇਸ ਕਰਕੇ ਇਹਨੂੰ ਅਸੀਂ ਦਿਨੇ ਧੁੱਪ 'ਚ ਸਕੰਜੇ ਦੇ ਉੱਤੇ ਲਗਾ ਦਿੰਦੇ ਹਾਂ ਹਰ ਰੋਜ਼, ਅਤੇ ਇਹਦੇ ਪਿਛਲੀ ਲੱਤਾਂ ਦੋਨੇ ਰੱਸੀਆਂ ਨਾਲ ਪਿੱਛੇ ਟਾਈਟ ਕਰਕੇ ਬੰਨ੍ਹੀਆਂ ਜਾਂਦੀਆਂ ਹਨ ਤਾਂ ਕਿ ਇਹਦੇ ਲੱਤਾਂ 'ਤੇ ਖਿੱਚ ਰਹੇ ਅਤੇ ਇਹ ਲੱਤਾਂ ਲਾਉਣ ਦੀ ਕੋਸ਼ਿਸ਼ ਕਰੇ ਥੱਲੇ ਅਤੇ ਇਹਦਾ ਬੈਲੈਂਸ ਬਣ ਜਾਏ।
हाँ, बस ठीक है, बिल्कुल सेट आ गया इस तरह का
ਇਸ ਤਰ੍ਹਾਂ ਇਹਨੂੰ ਅਸੀਂ ਜਿੰਨ
ਐਵੇਂ ਵੀ ਠੀਕ ਹੈ।
और इसी
4-5 ਘੰਟੇ, 5-5 ਘੰਟੇ ਇਹਨੂੰ ਇਸੇ ਤਰ੍ਹਾਂ ਰੱਖਾਂਗੇ। ਨਾਲੇ ਤਾਂ ਇਹਨੂੰ ਧੁੱਪ ਲੱਗ ਜੂਗੀ ਵਿਚਾਰੀ ਨੂੰ ਅਤੇ ਨਾਲੇ ਇਹਦਾ ਥੋੜ੍ਹੀ ਲੱਤਾਂ 'ਤੇ ਵਜਨ ਪਊਗਾ ਅਤੇ ਇਹ ਬੈਲੈਂਸ ਬਣਾਉਣ ਦੀ ਕੋਸ਼ਿਸ਼ ਕਰੇਗੀ।
डॉक्टर साहब ने कल इस तरह
ਬਾਕੀ ਪਰਮਾਤਮਾ ਦੀ ਮਰਜ਼ੀ ਹੈ, ਜੇਕਰ
नहीं लगता हुआ।
ਇਹਦੀ ਹੋਰ ਸਾਹ ਲਿਖੇ ਹੋਏ ਤਾਂ ਇਹ ਠੀਕ ਹੋ ਜਾਏਗੀ, ਅਤੇ ਜੇਕਰ ਇਹਦੀ ਟਾਈਮ ਆ ਗਿਆ ਤਾਂ ਵਿਚਾਰੀ ਨੂੰ ਇਹਨੂੰ ਇਹ ਸੇਵਾ ਕਰਾ ਕੇ ਇਹ ਵੀ ਪਰਮਾਤਮਾ ਦੇ ਘਰ ਚਲੀ ਜਾਏਗੀ।